ਗੁਰੂ ਪਿਆਰੀ ਸਾਧ ਸੰਗਤ ਜੀ, ਬਟਾਲਾ ਤੇ ਆਲੇ ਦੁਆਲੇ ਗੁਰਦਾਸਪੁਰ ਜ਼ਿਲ੍ਹੇ ਦੇ ਮੋਹਤਬਾਰ ਪਤਵੰਤੇ ਸੱਜਣ ਅੱਜ ਬਾਰਿਸ਼ ਹੋਣ ਦੇ ਬਾਵਜੂਦ ਇੱਥੇ ਪਹੁੰਚੇ ਨੇ। ਸੋ ਜੋ ਉਨੱਤੀ ਤਰੀਕ ਦਿਨ ਸ਼ੁੱਕਰਵਾਰ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਤੇ ਮਾਤਾ ਸੁਲੱਖਣੀ ਜੀ ਦੇ ਵਿਆਹ ਗੁਰਪੁਰਬ ਮੌਕੇ ਸਰਦਾਰ ਜੱਸਾ ਸਿੰਘ ਰਾਮਗੜੀਆ ਹਾਲ, ਜੋ ਕਿ ਸਮਾਧ ਰੋਡ ਬਟਾਲਾ ਵਿਖੇ ਧਰਮ ਕਾ ਜੈਕਾਰ ਇਕੱਤਰਤਾ ਜਿਹੜੀ ਬੁਲਾਈ ਗਈ ਹੈ, ਉਸ ਇਕੱਤਰਤਾ ਦੇ ਵਿੱਚ ਸ਼ਾਮਲ ਹੋਣ ਦੇ ਵਾਸਤੇ ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਤੇ ਆਪਣੇ ਆਪਣੇ ਪਵਿੱਤਰ ਧਰਮ ਗ੍ਰੰਥਾਂ ਨੂੰ ਪਿਆਰ ਕਰਨ ਵਾਲੀ ਸੰਗਤ ਨੂੰ ਸਾਰਿਆਂ ਨੂੰ ਬੇਨਤੀ ਹੈ, ਕਿਉਂਕਿ ਇਹ ਜਿਹੜਾ ਕਾਨੂੰਨ ਬਣ ਰਿਹਾ ਹੈ, ਇਹ ਚਾਰ ਪਵਿੱਤਰ ਧਾਰਮਿਕ ਗ੍ਰੰਥਾਂ ਦੇ ਵਾਸਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜਾਗਤ ਜੋਤ, ਸ੍ਰੀਮਦ ਭਗਵਤ ਗੀਤਾ, ਪਵਿੱਤਰ ਬਾਈਬਲ, ਪਵਿੱਤਰ ਕੁਰਾਨ। ਸੋ ਉਸ ਦਿਨ ਬੁਲਾਰੇ ਵੀ ਸਾਰੇ ਧਰਮਾਂ ਦੇ ਪ੍ਰਮੁੱਖ ਬੁਲਾਰੇ ਵੀ ਪਹੁੰਚਣੇ ਨੇ ਤੇ ਸਾਰੇ ਧਰਮਾਂ ਦੀਆਂ ਸੰਗਤਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਆਓ ਸਾਰੇ ਇਕੱਠੇ ਹੋ ਕੇ ਇੱਕ ਆਵਾਜ਼ ਦੇ ਵਿੱਚ ਇਹ ਸੁਨੇਹਾ ਦਈਏ ਸਿਲੈਕਟ ਕਮੇਟੀ ਨੂੰ ਵੀ, ਪੰਜਾਬ ਵਿਧਾਨ ਸਭਾ ਦੇ ਸਪੀਕਰ ਸਾਹਿਬ ਤੱਕ ਵੀ ਤੇ ਪੰਜਾਬ ਸਰਕਾਰ ਤੱਕ ਵੀ ਕਿ ਸਾਨੂੰ ਬੇਅਦਬੀਆਂ ਰੋਕਣ ਵਾਸਤੇ ਕਾਨੂੰਨ ਚਾਹੀਦਾ ਤੇ ਇਹਨੂੰ ਤੁਰੰਤ ਲਾਗੂ ਕੀਤਾ ਜਾਏ ਪੰਦਰਾਂ ਤਰੀਕ ਤੱਕ, ਕਿਉਂਕਿ ਇਕੱਤੀ ਤਰੀਕ ਜਿਹੜੀ ਹੈ ਉਹ ਸਿਲੈਕਟ ਕਮੇਟੀ ਨੇ ਦਿੱਤੀ ਸੀ ਰਾਏ ਦੇਣ ਵਾਸਤੇ ਤੇ ਪੰਦਰਾਂ ਦਿਨ ਬਹੁਤ ਹੁੰਦੇ ਨੇ ਜੇ ਜੇ ਸੁਹਿਰਦਤਾ ਦੇ ਨਾਲ ਉਹਦੇ ਤੇ ਵਿਚਾਰ ਕਰਕੇ ਕਾਨੂੰਨ ਬਣਾਉਣਾ ਹੋਏ। ਪੰਦਰਾਂ ਸਤੰਬਰ ਤੱਕ ਇਹ ਕਾਨੂੰਨ ਜਿਹੜਾ ਬਣਾ ਕੇ ਪੰਜਾਬ ਦੀ ਧਰਤੀ ਤੇ ਲਾਗੂ ਕੀਤਾ ਜਾਏ। ਗੁਰੂਆਂ ਦੀ ਇਸ ਪਵਿੱਤਰ ਧਰਤੀ ਨੂੰ, ਇਸ ਪਾਕ ਪਵਿੱਤਰ ਧਰਤੀ ਨੂੰ ਉਹ ਰੁਤਬਾ, ਉਹ ਮਰਤਬਾ ਪ੍ਰਾਪਤ ਹੋਵੇ ਤੇ ਇਹ ਪਹਿਲੀ ਵਾਰੀ ਹੋਏਗਾ। ਇਸ ਗੱਲ ਵਾਸਤੇ ਅਸੀਂ ਪੰਜਾਬ ਵਿਧਾਨ ਸਭਾ ਤੇ ਸਾਰੇ ਐਮਐਲਏ ਸਾਹਿਬਾਨ ਨੂੰ ਵਧਾਈ ਵੀ ਦੇਵਾਂਗੇ ਕਿ ਜੇ ਤੁਸੀਂ ਇਹ ਕਾਨੂੰਨ ਬਣਾਉਂਦੇ ਹੋ ਤੇ ਪੰਜਾਬ ਮੁਲਕ ਦਾ ਪਹਿਲਾ ਸੂਬਾ ਹੋਏਗਾ ਜਿਹੜਾ ਆਪਣੇ ਪਵਿੱਤਰ ਗੁਰੂ ਸਾਹਿਬਾਨ ਤੇ ਧਾਰਮਿਕ ਗ੍ਰੰਥਾਂ ਦੇ ਵਾਸਤੇ ਕੋਈ ਇਦਾਂ ਦਾ ਕਾਨੂੰਨ ਲੈ ਕੇ ਆਏਗਾ। ਬਾਕੀ ਸੂਬਿਆਂ ਵਾਲੇ ਉਦਾਹਰਨ ਲਿਆ ਕਰਨਗੇ ਕਿ ਜਿੱਦਾਂ ਪੰਜਾਬ ਵਾਲਿਆਂ ਨੇ ਕੀਤਾ, ਆਪਾਂ ਵੀ ਆਪਣੇ ਪਵਿੱਤਰ ਗ੍ਰੰਥਾਂ ਦੀ ਆਨ ਸ਼ਾਨ ਨੂੰ ਬਹਾਲ ਕਰੀਏ। ਸੋ ਸਾਰੇ ਸਾਰੀਆਂ ਜਥੇਬੰਦੀਆਂ ਇੱਥੇ ਪਹੁੰਚੀਆਂ ਹੋਈਆਂ ਨੇ, ਸ਼ਹਿਰ ਦੀਆਂ ਵੀ, ਇਲਾਕੇ ਦੀਆਂ, ਨਿਸ਼ਕਾਮ ਕੀਰਤਨੀ ਜਥਾ, ਆਪਣਾ ਸ਼ਹੀਦ ਪਾਰਕ ਜਿਹੜੀ ਹੈ ਭਾਈ ਸੁੱਖਾ ਸਿੰਘ ਮਹਿਤਾਬ ਸਿੰਘ ਪਾਰਕ, ਸਤਕਾਰ ਕਮੇਟੀ ਵਾਲੇ ਸਾਡੇ ਸਿੰਘ, ਸੁਖਮਨੀ ਸਾਹਿਬ ਸੇਵਾ ਸੁਸਾਇਟੀਆਂ, ਸੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਭਾਈ ਸਾਹਿਬ ਜੀ ਪਹੁੰਚੇ ਨੇ, ਮਾਸਟਰ ਸਾਹਿਬ, ਸੋ ਇਲਾਕੇ ਦੇ ਪਤਵੰਤੇ ਸਰਪੰਚ ਸਾਹਿਬਾਨ ਵੀ ਪਹੁੰਚੇ ਨੇ। ਆਪਾਂ ਕੋਸ਼ਿਸ਼ ਕਰੀਏ ਹਰ ਪਿੰਡ ਚੋਂ ਘੱਟੋ ਘੱਟ ਇੱਕ ਟਰਾਲੀ ਜ਼ਰੂਰ ਪਹੁੰਚਣੀ ਚਾਹੀਦੀ ਹੈ। ਇਲਾਕੇ ਦੇ ਵਿੱਚੋਂ ਲੱਖਾਂ ਸੰਗਤਾਂ ਨੇ ਆਉਣਾ ਹੈ, ਪਰ ਇੱਕੋ ਗੱਲ ਯਾਦ ਰੱਖਿਓ ਕਿ ਦਸ ਵਜੇ ਤੋਂ ਲੈ ਕੇ ਦੋ ਵਜੇ ਤੱਕ ਆਪਾਂ ਸਰਦਾਰ ਜੱਸਾ ਸਿੰਘ ਰਾਮਗੜੀਆ ਹਾਲ ਵਿਖੇ ਪਹੁੰਚਣਾ ਹੈ। ਉੱਥੇ ਬਹਿ ਕੇ ਗੁਰੂ ਦੀ ਸ਼ਾਨ ਦੇ ਵਾਸਤੇ ਵਿਚਾਰ ਕਰਨੀ ਹੈ। ਪੰਜਾਬ ਜਿਉਂਦਾ ਗੁਰਾਂ ਦੇ ਨਾਮ ਉੱਤੇ, ਉਹਦੇ ਵਾਸਤੇ, ਉਸ ਗੁਰੂ ਦੇ ਵਾਸਤੇ ਜਿਸ ਦਾ ਦਿੱਤਾ ਖਾਣਾ ਤਿਸ ਕਹੀਐ ਸਾਬਾਸ। ਆਪਾਂ ਆਪਾਂ ਬਹੁਤ ਕੁਝ ਬੋਲ ਸਕਦੇ ਇਸ ਵਿਸ਼ੇ ਤੇ, ਪਰ ਇੱਕੋ ਹੀ ਬੇਨਤੀ ਹੈ ਭਾਈ ਆ ਜਿਓ ਸਾਰੇ, ਸਾਰੇ ਸਮਾਂ ਕੱਢ ਕੇ ਆਓ, ਕਿਸਾਨ ਵੀਰ ਵੀ ਆਓ, ਸਮਾਂ ਕੱਢ ਕੇ ਤੁਸੀਂ ਜਿੱਥੇ ਆਪਣੀਆਂ ਜਿਨਸਾਂ ਦੇ ਵਾਸਤੇ, ਆਪਣੀਆਂ ਧਰਤੀ ਵਾਸਤੇ, ਆਪਣੀ ਜ਼ਮੀਨਾਂ ਵਾਸਤੇ ਲੜੇ ਹੋ, ਆਓ ਗੁਰੂ ਦੀ ਸ਼ਾਨ ਵਾਸਤੇ ਵੀ ਇੱਕ ਹੰਬਲਾ ਮਾਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।